ਪਿਛਲੇ 50 ਸਾਲਾਂ ਦੀ ਅਜਨਾਲਾ ਸ਼ਹਿਰ ਵਾਸੀਆਂ ਦੀ ਮੰਗ ਸੀ ਕਿ ਇੱਥੇ ਸਾਡੀਆਂ ਮਾਵਾਂ ਭੈਣਾਂ ਲਈ, ਵਿਅਕਤੀਆਂ ਲਈ, ਧੀਆਂ ਲਈ ਕੋਈ ਬਾਥਰੂਮ ਨਹੀਂ ਸੀਗਾ। ਤੇ ਮੈਂ ਲੋਕਾਂ ਨਾਲ ਉਦੋਂ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਸ਼ਹਿਰ ਦੇ ਵਿੱਚ ਬਾਥਰੂਮ ਜਿਹੜੇ ਬਣਾਵਾਂਗੇ। ਸੋ ਆਪਣੇ ਕੀਤੇ ਵਾਅਦੇ ਨੂੰ ਪੂਰਾ ਕਰਦੇ ਹਾਂ ਪੰਜ ਬਾਥਰੂਮ ਜਿਨ੍ਹਾਂ ਤੇ ਲਗਭਗ 50 ਲੱਖ ਰੁਪਈਆ ਜਿਹੜਾ ਲੱਗਾ, ਤਿੰਨ ਬਾਥਰੂਮ ਰੈਡੀ ਹੋ ਗਏ, ਦੋ ਜਿਹੜੇ ਅਗਲੇ ਦਿਨਾਂ 'ਚ ਰੈਡੀ ਹੋ ਜਾਣਗੇ। ਉਹ ਵਾਅਦਾ ਜਿਹੜਾ ਪੂਰਾ ਕੀਤਾ, ਬੜੇ ਟੌਪ ਦੇ ਏ ਕਲਾਸ ਵਧੀਆ ਬਾਥਰੂਮ ਜਿਹੜੇ ਉਹ ਬਣਾਏ ਆ। ਇੱਕ ਪਾਸੇ ਆਪਣੀਆਂ ਮਾਵਾਂ ਭੈਣਾਂ ਲਈ, ਔਰਤਾਂ ਲਈ, ਇੱਕ ਪਾਸੇ ਬੰਦਿਆਂ ਵਾਸਤੇ ਬਣਾਏ। ਅੱਜ ਹੀ ਅਸੀਂ ਜਿਹੜੀ ਚੋਗਾਵਾਂ ਅਜਨਾਲਾ ਰੋਡ ਆ, ਇਹ ਵੀ ਜਿਹੜੀ ਸ਼ੁਰੂ ਕਰਾ ਦੇ, ਮੀਂਹ ਪੈਂਦਾ ਪਰ ਉਹ ਸ਼ੁਰੂ ਕਰਾ ਦੇਣ ਲੱਗੇ। ਉਹ ਵੀ ਇੱਕੋ ਸੜਕ ਰਹਿ ਗਈ ਸੀ ਨਾਲੇ ਦੀ ਮੇਨ, ਉਹ ਵੀ ਜਿਹੜਾ ਉਹ ਖਤਮ ਹੋ ਜਾਊਗਾ। ਸੋ ਜੋ ਵੀ ਅਜਨਾਲਾ ਸ਼ਹਿਰੀਆਂ ਨੇ ਵੱਖ-ਵੱਖ ਟਾਈਮ ਦੇ ਉੱਤੇ ਜੋ ਵਾਅਦੇ ਕੀਤੇ ਸੀ, ਉਹ ਸਾਰੇ ਦੇ ਸਾਰੇ ਪੂਰੇ ਕਰ।
ਦੁਕਾਨਦਾਰਾਂ ਤੇ ਆਮ ਲੋਕਾਂ ਨੂੰ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀ ਜਦੋਂ ਬਾਜ਼ਾਰਾਂ ਵਿੱਚ ਕਿਤੇ ਬਾਥਰੂਮ ਜਾਣਾ ਪੈਂਦਾ ਸੀ, ਬਹੁਤ ਜ਼ਿਆਦਾ ਬੁਰਾ ਹਾਲ।
ਸਰ, ਮੈਂ ਤਾਂ ਜਦੋਂ ਚੋਣ ਪ੍ਰਚਾਰ ਕਰਦਾ, ਮੈਂ ਉਦੋਂ ਸੁਣ ਕੇ ਹੈਰਾਨ ਹੋ ਗਿਆ ਕਿ ਦੁਕਾਨਦਾਰ ਕਹਿੰਦੇ ਜੀ ਅਸੀਂ 50 ਸਾਲਾਂ ਤੋਂ ਦੋਵਾਂ ਪਾਰਟੀਆਂ ਤੋਂ, ਕਾਂਗਰਸ ਤੇ ਅਕਾਲੀਆਂ ਤੋਂ ਮੰਗ ਕਰ ਕਰਕੇ ਮਰ ਗਏ ਕਿ ਬਾਥਰੂਮ ਬਣਾ ਦਿਓ, ਕਿਸੇ ਨੇ ਬਾਥਰੂਮ ਨਹੀਂ ਬਣਾਇਆ। ਮੈਨੂੰ ਕਹਿੰਦੇ ਇੱਕ ਬਾਥਰੂਮ ਬਣਾ ਦਿਓ, ਦੁਕਾਨਦਾਰ ਕਹਿੰਦੇ ਪੰਜ ਬਣਾਤੇ। ਸਰ, ਆਪਾਂ ਕੰਮ ਵਾਲੇ ਆ, ਦੋਸ਼ ਦੂਸ਼ ਲਾਉਣ ਵਾਲੇ ਨਹੀਂ, ਨਾ ਐਵੇਂ ਵਾਹਿਯਾਤ ਬੋਲਣ ਵਾਲੇ ਬੰਦੇ ਆ। ਆਪਾਂ ਤਾਂ ਕੰਮ ਕਰਕੇ ਦਿਖਾਉਂਦੇ ਆ। ਕੰਮ ਸੜਕਾਂ ਬਣ ਗਈਆਂ, ਬਾਥਰੂਮ ਬਣ ਗਏ ਆ, ਹੋਰ ਸੜਕਾਂ ਜਿਹੜੀਆਂ ਸ਼ੁਰੂ ਕਰਨ ਲੱਗੇ ਆ, ਮੰਡੀ ਬੋਰਡ ਦੀਆਂ ਸੜਕਾਂ ਉਹ ਵੀ ਅੱਜ ਸ਼ੁਰੂ ਹੋ ਜਾਣਗੀਆਂ। ਸੋ ਕੰਮ ਕਰਕੇ ਜਿਹੜਾ ਅਜਨਾਲਾ ਸ਼ਹਿਰੀਆਂ ਨੂੰ ਜੋ ਵਾਅਦਾ ਕੀਤਾ ਸੀ, ਕਿਉਂਕਿ ਅਜਨਾਲਾ ਸ਼ਹਿਰੀ ਸਾਡਾ ਘਰ ਆ, ਅਜਨਾਲਾ ਸ਼ਹਿਰੀਆਂ ਨੇ ਆਪਾਂ ਨੂੰ ਵੋਟਾਂ ਪਾਈਆਂ, ਇਹਨਾਂ ਨੇ ਐਮਐਲਏ ਬਣਾ। ਸੋ ਸ਼ਹਿਰ ਦੇ ਅੰਦਰ ਜਿਹੜੀ ਆ ਕਿਸੇ ਵੀ ਕਿਸਮ ਦੀ ਕੋਈ ਪ੍ਰੋਬਲਮ ਜਿਹੜੀ ਉਹ ਨਹੀਂ ਰਹਿ।
ਮਤਲਬ 300 ਦੇ ਕਰੀਬ ਜਿਹੜੇ ਪਿੰਡਾਂ ਤੋਂ ਲੋਕ ਇੱਥੇ ਆਉਣ ਕੇ ਖਰੀਦੋ ਫਰੋਖਤ ਕਰਨ ਲਈ ਆਉਂਦੇ ਨੇ, ਕਿੰਨੀ ਕੁ ਰਾਹਤ ਮਿਲੂਗੀ ਉਹਨਾਂ ਨੂੰ ਇਹਨਾਂ ਬਾਥਰੂਮਾਂ ਨਾਲ? ਕਿਉਂਕਿ ਲੋਕਾਂ ਨੂੰ
ਮੈਂ ਤੁਹਾਨੂੰ ਕਹਿੰਦਾ ਵੀ ਇੰਨੀ ਰਾਹਤ ਜ਼ਿਆਦਾ ਮਿਲਣੀ। ਤੁਸੀਂ ਵੇਖੋ ਨਾ, ਮੇਰੀ ਧੀ ਜਾਂ ਮੇਰੀ ਮਾਂ ਭੈਣ ਮੇਰੇ ਨਾਲ ਆ ਜਾਂ ਤੁਹਾਡੀ ਆ, ਤੇ ਉੱਥੇ ਸ਼ਹਿਰ 'ਚ ਆ ਕੇ ਕਹੇ ਕਿ ਮੈਂ ਕਿਤੇ ਪਿਸ਼ਾਬ ਜਾਣਾ ਜਾਂ ਪੇਟ 'ਚ ਕੋਈ ਗੜਬੜ ਹੋ ਗਈ ਆ, ਤੇ ਕਿੱਥੇ ਜਾਵੇ ਤੁਸੀਂ ਦੱਸੋ? ਕੋਈ ਹੈਗੀ ਸੀ ਜਗ੍ਹਾ? ਹੁਣ ਜਗ੍ਹਾ ਬਣੀ। ਉਹਦੇ ਮੈਂ ਤਾਂ ਹੈਰਾਨ ਹੋ ਗਿਆ ਕਿ ਅਜਨਾਲੇ ਵਾਲਿਆਂ ਤੋਂ ਹੋਰ ਕੋਈ ਮੰਗ ਨਹੀਂ ਕੀਤੀ, ਕਹਿੰਦੇ ਜੀ ਹੋਰ ਕੁਝ ਕਰਿਓ ਨਾ ਕਰਿਓ, ਬਾਥਰੂਮ ਸਾਡੇ ਬਣਾ ਦਿਓ। ਆਹ ਹਾਲਤ ਹੈ ਸ਼ਹਿਰ ਦੀ। ਤੇ ਗੱਲਾਂ ਕਰਨ ਵਾਲੇ ਜਿੰਨੀ ਮਰਜ਼ੀ ਬੋਲੀ ਜਾਂਦੇ, ਜੋ ਮਰਜ਼ੀ ਬੋਲੀ ਜਾਂਦੇ, ਯਾਰ ਕੰਮ ਦੱਸੋ ਤੁਸੀਂ ਕੀ ਕੀਤਾ 50 ਸਾਲ 'ਚ। ਮੈਂ ਤਾਂ 2 ਸਾਲ 'ਚ ਜੋ ਕੀਤਾ ਉਹ ਕਰਕੇ ਦਿਖਾਉਂਦਾ। ਖੜੇ ਆ ਸੜਕ ਦੇ ਉੱਤੇ, ਇਹੋ ਸੜਕ ਆ, ਡੇਰਾ ਰੋਡ ਆ, ਬਣੀਆਂ ਕਿ ਨਹੀਂ ਬਣੀਆਂ? ਫਤਿਹਗੜ੍ਹ ਚੂੜੀਆਂ ਬਣ ਗਈ ਕਿ ਨਹੀਂ? ਇੱਧਰਲੀ ਚੋਗਾਵਾਂ ਵਾਲੀ ਬਣ ਲੱਗੀ, ਹਰ ਚੀਜ਼ ਬਣ ਰਹੀ ਹੈ। ਆਪਾਂ ਕੰਮ ਵਾਲੇ ਬੰਦੇ ਆ, ਕੰਮ ਕਰਕੇ ਦਿਖਾਉਣਾ। ਔਰ ਹੁਣ ਵੀ ਲੋਕ ਸਭਾ 'ਚ ਵੀ ਅਜਨਾਲਾ ਹਲਕੇ ਨੇ ਬੜਾ ਸਹਿਯੋਗ ਕੀਤਾ, ਬੜੀਆਂ ਵੋਟਾਂ ਪਾਈਆਂ। ਸੋ ਅਜਨਾਲੇ ਲਈ ਸਦਾ ਜਾਨ ਜਿਹੜੀ ਉਹ ਹਾਜ਼ਰ।